ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ, 21/7/2024 ਨੂੰ ਸਰਪੰਚ ਡੇਅਰੀ ਫਾਰਮ ਦਾ ਤਿੰਨਾਂ ਝੋਟੀਆਂ ਦਾ ਲੋਡ ਵਿਖਾਵਾਂਗੇ। ਤੇ ਵੀਰਾਂ ਭਰਾਵਾਂ ਸਾਰਿਆਂ ਨੂੰ ਪਤਾ ਵੀ ਗਰਮੀ ਗਰਮੀ ਬਹੁਤ ਆ। ਥੋੜੇ ਸਮੇਂ ਦੀ ਵੀਡੀਓ ਬਣਾਵਾਂਗੇ, 5-4 ਮਿੰਟ ਦੀ, ਬਾਹਲੀ ਵੱਡੀ ਵੀਡੀਓ ਨਹੀਂ ਬਣਾਵਾਂਗੇ। ਤੇ ਅਗਲੀ ਵੀਡੀਓ ਦੀ ਵੀਡੀਓ ਨਾਲ ਲੰਮੀਆਂ ਕਰਾਂਗੇ ਗੱਲਾਂ ਬਾਤਾਂ ਵੱਡੇ ਦੀਆਂ। ਤੇ ਚੈਨਲ ਨੂੰ ਵੇਖਣ ਤੋਂ ਵੀਰ ਜੀ ਸਭ ਤੋਂ ਪਹਿਲਾਂ ਸਾਰਿਆਂ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਫੇਰ ਸਤਿ ਸ੍ਰੀ ਅਕਾਲ ਹੈ ਜੀ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਵੀਰ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋਗੇ, ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚੇਗਾ। ਕਿਉਂਕਿ ਆਪਣੇ ਚੈਨਲ ਨੂੰ ਫੋਲੋ ਕਰੋਗੇ, ਤੁਹਾਨੂੰ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚੇਗਾ। ਲਾਈਕ, ਕਮੈਂਟ, ਸ਼ੇਅਰ ਤੇ ਵੀਰ ਮੇਰੇ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ। ਕੋਈ 4-4, 5-5 ਹਜ਼ਾਰ ਵੀਡੀਓ ਚਲਾਉਂਦੇ ਵਿਊ ਦੇ ਨਾਲ, ਬਹੁਤ ਦਿਲੋਂ ਧੰਨਵਾਦ ਆ, ਪਿਆਰ ਕਰਦੇ ਜੋ ਆਪਣੇ ਨਾਲ ਜੁੜੇ ਨੇ। ਨਾਲ ਨਾਲ ਤੁਹਾਨੂੰ ਕਰਾਉਂਦੇ ਮਈਆਂ ਦੇ ਦਰਸ਼ਨ। ਆ ਝੋਟੀ ਨੂੰ ਜੋ ਬਣੇ ਹੁਣ ਬੱਚਾ ਲਾ ਕੇ ਝੋਟੀ ਨੂੰ ਪਸਮਾਇਆ ਵਾ, ਕੋਈ ਪਹਿਲਾਂ ਨਹੀਂ ਕੋਈ ਪਸਮੀਆਂ, ਕੋਈ ਟਾਈਮ ਨਹੀਂ ਲੱਗਾ, ਬਿਲਕੁਲ ਹੁਣ ਲਾ ਕੇ ਮੂਹਰੇ ਬੱਚੇ ਬੱਧਾ ਤੇ, ਕਿਉਂਕਿ ਪਸਮਿਆ ਮੈਂਹ ਦਾ ਕੁਝ ਹੋਰ ਰੋਹਬ ਬਣ ਜਾਂਦਾ, ਖਾਲੀ ਮੈਂਹ ਦਾ ਕੁਝ ਰੋਹਬ ਹੋਰ ਹੁੰਦਾ। ਸਮਾਂ ਤੁਹਾਨੂੰ ਵਿਖਾ ਦਿੱਤਾ 12:30 ਵਜੇ। ਆ ਝੋਟੀ ਦੇ ਕਰਾਉਂਦੇ ਨਾਲ ਦਰਸ਼ਨ, ਨਾਲ ਤੁਹਾਨੂੰ ਕਰਦੇ ਜੀ ਗੱਲਾਂ ਬਾਤਾਂ। ਖੋਲ ਪੁੱਤੇ। ਦੂਜਾ ਸੂਆ ਓਰੀਜਨਲ, ਸਿੰਗ ਕੁਆਲਿਟੀ ਵਿਖਾ ਦਿਓ, ਲੇਵਾ ਵਿਖਾ ਦਿਓ ਕਰਮ ਵਾਲੀ ਨੂੰ ਕੀ ਲੱਗਾ, ਤੇ ਹਾਈਟ ਵੇਖ ਲਓ ਤੇ ਜੈਡ ਬਲੈਕ ਕਾਲੀ ਜੇ ਤੇ ਤਾਜੀ ਸੂਈ ਜੇ, ਮਗਰ ਇਹਦੇ ਕੱਟਾ ਜੇ, ਕੋਈ 8 ਤੋਂ 9 ਦਿਨ ਦੀ ਮੱਝ ਸੂਈ ਜੇ, 10 ਦਿਨ ਦੇ ਅੰਦਰ ਬਾਹਰ ਝੋਟੀ ਸੂਈ ਆ ਜੀ। ਤੇ ਲੇਵਾ ਵੇਖ ਲਓ ਤੇ ਕੁਆਲਿਟੀ ਵੇਖੋ ਝੋਟੀ ਨੂੰ ਕੀ ਲੱਗੀ ਆ। ਇਹ ਬਾਹਰ ਅੰਦਰ ਮਤਲਬ। ਬਾਹਰ ਬਾਅਦ ਚ ਨਹੀਂ ਹੋਇਆ ਵਾ ਇਹਨਾਂ ਦਾ। ਆ ਸਿੰਗ ਕੁਆਲਿਟੀ ਵਿਖਾ ਲਓ, ਇੱਧਰ ਅੱਗੋਂ ਦੀ ਲੇਵਾ ਵਿਖਾ ਲਓ, ਅੱਗੋਂ ਦੀ ਲੇਵਾ। ਅਗਲੇ ਪਾਸੋਂ ਵਿਖਾ ਲਓ। ਬੰਦੇ ਬੰਦੇ।
ਹਾਂ।
ਇਹਦੀ ਸਿੰਗ ਕੁਆਲਿਟੀ ਵਿਖਾ ਲਓ, ਇਧਰੋਂ ਦੀ ਝੋਟੀ ਨੂੰ ਕੀ ਲੱਗਾ, ਸਿੰਗ ਕੁਆਲਿਟੀ ਝੋਟੀ ਨੂੰ, ਇਹਦਾ ਲੇਵਾ ਕਰਮ ਵਾਲੀ ਨੂੰ ਕੀ ਲੱਗਾ, ਇਧਰੋਂ ਵਿਖਾ ਦਿੱਤਾ। ਇਹਦਾ ਅਡਰ ਵਿਖਾ ਦਿਓ ਝੋਟੀ ਨੂੰ ਕੀ ਲੱਗਾ, ਤੇ ਨਾੜਾਂ ਵਾਲਾ ਚੱਡਾ ਦੇ ਅਗਲੇ ਪਾਸੇ ਗਾੜ ਹੀ ਗਾੜ। ਕੋਈ ਮੇਰਾ ਵੀਰ ਭਰਾ ਚੋ ਲੇ, 3.5 ਕਿਲੋ ਗਾੜ ਹੀ ਚੋ ਲੇ, ਪਛਾੜ ਦੀ ਮੈਂਹ ਚੋਣ ਦੀ ਲੋੜ ਨਹੀਂ, 3.5 ਕਿਲੋ ਝੋਟੀ ਦੀ ਗਾੜ ਹੀ ਹੋਏਗੀ। ਤਸੱਲੀ ਕਰ ਲੇ ਮੇਰਾ ਵੀਰ, ਕਹਿਣ ਦੀਆਂ ਗੱਲਾਂ ਨਹੀਂ, ਗਰਮੀ ਜਿੰਨੀ ਮਰਜ਼ੀ ਆ। 16 ਕਿਲੋ ਡੰਗ ਦੁੱਧ ਚਵਾ ਦੂ ਦੂੰ ਡੰਗਾਂ ਦਾ, 8 ਕਿਲੋ ਡੰਗ ਦਾ ਦੁੱਧ ਚਵਾ ਦੂ। ਗਾੜ ਦੀ ਝੋਟੀ 3.5 ਕਿਲੋ ਆਰਾਮ ਨਾਲ ਹੋਊ। ਅਗਲੇ ਪਾਸੇ ਧਾਰ ਵੇਖ ਲਓ ਕੀ ਲੱਗੀ ਆ, ਕੋਈ ਟਾਈਮ ਵੇਖ ਲਓ ਕਿੰਨਾ ਕਿ ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਲੱਗਾ ਝੋਟੀਆਂ ਨੂੰ। ਤੇ ਓਰੀਜਨਲ ਦੂਜਾ ਸੂਆ, ਸਿੰਗ ਵਾਲੀ ਕੀ ਸਿੰਗ ਲੱਗਾ ਝੋਟੀ ਨੂੰ। ਸਾਰਾ ਵਿਖਾ ਲਓ ਕੈਮਰਾ ਮਾਰ।
ਕੱਟਾ ਇਹਦੇ ਮਗਰ ਆ ਜੀ। 10 ਦਿਨ ਦੀ ਸੂਈ, ਜੈਡ ਬਲੈਕ ਕਾਲੀ। ਇੱਕ ਡੰਗ ਚੋ ਲੇ ਵੀਰ ਮੇਰਾ, ਦੋ ਡੰਗ, ਚਾਰ ਡੰਗ ਭਾਵੇਂ ਚੋ ਲੇ, ਤਸੱਲੀ ਕਰਕੇ ਖੜੇ। ਜਿੰਨੀ ਮਰਜ਼ੀ ਗਰਮੀ ਆ, ਜਿਹੜੇ ਸਦਾਬਹਾਰ ਖਿਡਾਰੀ ਉਹਨਾਂ ਨੂੰ ਕੋਈ ਸਰਦੀ ਗਰਮੀ ਨਾਲ ਨਹੀਂ ਹੁੰਦਾ, ਉਹਨਾਂ ਚੱਲਣਾ ਹੀ ਹੁੰਦਾ। ਇਹ ਚੰਗੇ ਇਲਾਕੇ ਦੀਆਂ ਚੰਗੀ ਨਸਲ ਜਾਤ ਕੁਆਲਿਟੀ ਵਾਲੀਆਂ ਝੋਟੀਆਂ, ਕਹਿਣ ਦੀਆਂ ਗੱਲਾਂ ਨਹੀਂ। ਦੋ ਡੰਗ ਤਿੰਨ ਡੰਗ ਮੇਰਾ ਵੀਰ ਭਰਾ ਕੇ ਤਸੱਲੀ ਕਰ ਲੇ। 16 ਕਿਲੋ ਚੋਣ ਵਾਲਾ ਦੁੱਧ ਹੋਊਗਾ, ਬਿਲਕੁਲ ਰੈਡੀ ਤਿਆਰ ਹੋਊ। ਜਿਹੜਾ ਇਹ ਨਹੀਂ ਕਹਿਣ ਦੀਆਂ ਗੱਲਾਂ ਵੀ ਦੇ ਜੂਗੀ ਜਾਂ ਦਊਗੀ, ਤਿਆਰ ਹੋਊਗਾ। ਦੋ ਡੰਗ ਤਿੰਨ ਡੰਗ ਤਸੱਲੀ ਕਰ ਲੇ। ਜਿਹਨੇ ਮੈਨੇ ਵੀਰੋਂ ਭਰਾ ਦੂਰੋਂ ਨਾ ਇੱਕ ਡੰਗ ਮਹਿੰ ਖਾਲੀ ਕਰਾ ਲਿਆ, ਅਗਲੇ ਡੰਗ ਟਾਈਮ ਸਿਰ ਆਣ ਕੇ ਮਹਿੰ ਚੋ ਲੇ। ਬਾਕੀ ਸਵੇਰ ਦਾ ਆਪਣਾ ਜਿਹਨੇ ਟਾਈਮ ਵੇਖਣਾ, ਉੱਤੇ ਕੈਮਰੇ ਲੱਗੇ, ਕੋਈ ਮਈਆਂ ਨੂੰ ਬਾਹਲਾ ਟਾਈਮ ਨਹੀਂ ਲੱਗਾ। 4:30 ਤੋਂ 5 ਵਿਚਾਲੇ ਮਈਆਂ ਚੋਈਆਂ, 12:30 ਦਾ ਸਮਾਂ। ਬਹੁਤ ਚੰਗੇ ਇਲਾਕੇ ਦੀਆਂ ਝੋਟੀਆਂ, ਚੰਗੇ ਬਰੀਡ ਵਾਲੀਆਂ, ਸਿੰਗ ਵਾਲੀਆਂ, ਓਰੀਜਨਲ, ਕੋਈ ਸਿੰਗ ਇਹਨਾਂ ਦਾ ਬਣਿਆ ਨਹੀਂ ਹੈ, ਬਿਲਕੁਲ ਨੈਚੁਰਲ ਤਾਜ਼ੇ ਬੱਚੇ, ਤੁਹਾਨੂੰ ਬੱਚੇ ਵਿਖਾ ਦਾਂਗੇ। ਜਿਹਨੇ ਰੇਟ ਦੀ ਗੱਲ ਕਰ ਲਈਏ, ਅੱਜ ਰੇਟ ਬਹੁਤ ਹੀ ਜ਼ਿਆਦਾ ਨਾਰਮਲ ਰੇਟ ਆ, ਮੰਦੇ ਦੇ ਭਾਅ ਵਾਲੇ ਰੇਟ ਹੀ। ਝੋਟੀ ਦਾ ਮੁੱਲ ਹੈਗਾ ਜੀ 1,55,000। ਬਾਕੀ ਮਾਨ ਸਨਮਾਨ ਫੁੱਲ ਹੋਊਗੀ, ਆਪਣੇ ਫਿਕਸ ਰੇਟ ਨਹੀਂ ਹੈਗੇ ਜੀ। ਬਾਕੀ ਝੋਟੀ ਦੀ ਜਾਤ ਕੁਆਲਿਟੀ ਵੇਖੋਗੀ, ਅਗਲੇ ਪਾਸੇ ਲੇਵਾ ਵੇਖੋਗੀ ਲੱਗਾ 3.5 ਕਿਲੋ ਗਾੜ ਹੀ ਗਾੜ ਚੋ ਲੇ ਵੀ, ਪਛਾੜੋ ਆਪੇ ਮਹਿੰ ਦੱਸ ਦੂੰ ਮੇਰੇ ਕੋਲ ਕਿੰਨਾ ਦੁੱਧ ਹੈ। ਹੁਣ ਦੂਜੀ ਝੋਟੀ ਦੀ ਗੱਲ ਕਰਦੇ ਹਾਂ ਜੀ। ਇਹ ਵੀ ਫੁੱਲ ਵੱਡੇ ਕੱਦ ਕਾਠ ਦੀ ਹੈ, ਵੱਡੇ ਹਾਈਟ ਦੀ ਜੇ। ਸਿੰਗ ਕੁਆਲਿਟੀ ਨੂੰ ਵਿਖਾ ਦਿਓ, ਬੱਚਾ ਆਪ ਲਾ ਕੇ ਪਸਮਾਈ ਹੈ, ਨਾੜਾਂ ਵਿਖਾ ਲਓ, ਇਦੋਂ ਦੀ ਚੱਡੇ ਦੇ ਕੀ ਲੱਗੀਆਂ, ਭਖਦੀਆਂ ਪੂਰੀਆਂ। ਜਿਵੇਂ ਬਾਡੀ ਬਿਲਡਰ ਦੇ ਨਾੜਾਂ ਭਖਦੀਆਂ, ਐਵੇਂ ਝੋਟੀ ਦੇ ਚੱਡੇ ਦੇ ਨਾਸਾਂ ਭਖਦੀਆਂ ਐ, ਬਿਜਲੀ ਘਰ ਬਣਿਆ ਪਿਆ ਜੀ। ਖੋਲ ਪੁੱਤ ਝੋਟੀ। ਸਿੰਗ ਇਹਦਾ ਵਿਖਾ ਦਿਓ ਝੋਟੀ ਨੂੰ ਕੀ ਲੱਗਾ, ਵੱਡੇ ਕੱਦ ਕਾਠ ਦੀ, ਕੋਈ ਛੋਟੀ ਝੋਟੀ ਨਹੀਂ ਆ, ਪਲੀ ਪਲਾਈ ਓਰੀਜਨਲ। ਚੈੱਕ ਕਰ ਲੈ ਬੇਸ਼ੱਕ, ਤਸੱਲੀ ਕਰਕੇ ਖੜੇ। ਛਿੱਗ ਦੇ ਦੰਦ ਕੱਢਦੀ ਫਿਰਦੀ ਝੋਟੀ ਤੇ ਤਾਜ਼ਾ ਸੂਈ, ਤਾਜ਼ੀ ਸੂਈ। ਬੱਚਾ ਵਿਖਾ ਦੋ ਮਗਰ ਕੱਟਾ, ਬਿਲਕੁਲ ਹਫ਼ਤੇ 10 ਦਿਨ ਦੀ ਝੋਟੀ ਸੂਈ ਆ। ਤੇ ਇਹਦੇ ਥੱਲੇ ਅਡਰ ਦਾ ਜੋਸ਼ ਵੇਖੋ ਵੀ ਕਰੰਟ ਕਿੰਨਾ ਝੋਟੀ ਦੇ ਥੱਲੇ ਪਾਸੇ। ਇਹਦਾ ਲੇਵਾ ਵਿਖਾ ਲਓ, ਨਾੜਾਂ ਵਿਖਾ ਲਓ, ਚਾਰ ਚੁਫੇਰੇ ਕੀ ਲੱਗੀਆਂ ਐ, ਚਾਰ ਚੁਫੇਰੇ ਬਿਜਲੀ ਘਰ ਬਣਿਆ ਪਿਆ ਝੋਟੀ। ਤੇ ਵੱਡੀ ਆ, ਕੋਈ ਛੋਟੀ ਨਾ ਗਿਣ ਕੇ ਲੈ ਕੋਈ, ਵੱਡੇ ਕੱਦ ਵੱਡੀ ਹਾਈਟ। ਇਹਦਾ ਦੋਵੇਂ ਪਾਸਿਓਂ ਅੱਡੇ ਚੱਡੇ ਦੀਆਂ ਨਾੜਾਂ ਤੇ ਸਿੰਗ ਵਿਖਾ ਲਓ ਤੇ ਇਹਦਾ ਲੇਵਾ ਵਿਖਾ ਲਓ, ਕਰਮ ਵਾਲੀ ਨੂੰ ਕੀ ਲੱਗਾ। ਇਹਦੇ ਥੱਲੇ ਕਰੰਟ ਵੇਖੋ ਕਿੰਨਾ ਝੋਟੀ ਐ, ਜੋਸ਼ ਵਾਲੀ ਐ, ਕੋਈ ਉਹੋ ਜਿਹੀ ਝੋਟੀ ਨਹੀਂ ਹੈਗੀ ਐ। ਚੋਣ ਪਸਮਾ ਇੱਕ ਨੰਬਰ। ਅਡਰ ਵੇਖ ਲਓ, ਐ ਥਣ ਵੇਖ ਲਓ, ਨੋਕ ਵਾਲਾ ਥਣ ਲੱਗਾ ਚਾਰ ਚੁਫੇਰਿਓਂ। ਕੋਈ ਡੰਗ ਦੀਆਂ ਮਈਆਂ ਵਾ, ਕੋਈ ਇਹ ਨਹੀਂ ਹੈਗੇ ਵੀ ਮੱਝਾਂ ਨੂੰ ਕੋਈ ਟਾਈਮ ਲੱਗੇ। ਸਿੰਗ ਵਿਖਾ ਲਓ ਰੀਜਨ ਐ ਸੂਪ ਵਰਗੀ ਕਾਲੀ ਪਈ ਜਾਮਨੂ ਵਰਗੀ। ਅਡਰ ਪਿੱਛੋਂ ਵਿਖਾ ਲਓ ਝੋਟੀ ਆਣ ਕੇ। ਜਦੋਂ ਸ਼ਾਮਾਂ ਨੂੰ ਝੋਟੀ ਇੱਥੇ ਡੰਗ ਤੇ ਆ, ਸ਼ਾਮਾਂ ਨੂੰ ਕੁਝ ਹੋਰ ਹੀ ਬਣ ਜਾਏਗੀ ਝੋਟੀ, ਐ ਪਿੱਛੇ ਚਾੜ੍ਹ ਦੂਗੀ ਬਿਲਕੁਲ ਚੱਡਾ। ਫਿਕਸ ਫਿਕਸ ਚੱਡੇ ਵਾਲੀ ਝੋਟੀ ਹੈ। ਬੱਚਾ ਇਹਦੇ ਮੂਹਰੇ ਵੀ ਵਿਖਾ ਦਿਓ।
ਇਹ ਨਸਾਂ ਵਿਖਾ ਲਓ, ਚੱਡੇ ਇੱਥੋਂ ਦੀ ਵਿਖਾ ਲਓ, ਲੇਵੇ ਦੇ ਅਗਲੇ ਪਾਸੇ ਕੀ ਲੱਗਾ, ਅਗਲੇ ਪਾਸੇ। ਐ ਨੋਕ ਵਾਲਾ ਥਣ ਲੱਗਾ, ਚਵਾਈ ਬਹੁਤ ਹੀ ਜ਼ਿਆਦਾ। ਜੇ ਦੁੱਧ ਦੀ ਗੱਲ ਕਰ ਲਈਏ ਇਹਦੀ, ਅੱਜ ਦੀ ਡੇਟ ਵਿੱਚ ਦੁੱਧ ਜਿਹੜਾ ਉਹ 15 ਕਿਲੋ ਚੋਣ ਵਾਲਾ, ਜੇ ਝੋਟੀ ਮੈਲਾ ਮੈਲਾ ਮਾਰ ਕੇ ਕੁਝ ਹੋਰ ਹੀ ਗੱਲਾਂ ਕਰਾ ਦੂਗੀ। ਬੱਚਾ ਤੁਹਾਡੇ ਸਾਹਮਣੇ ਬੱਚਾ, ਆਪ ਬੱਚਾ ਲਾ ਕੇ ਮੈਂ ਉਹਨੂੰ ਪਸਮਾਇਆ, ਕੁਛ ਇਹ ਨਹੀਂ ਹੈਗਾ ਵੀ ਬੱਚਾ ਮਈਆਂ ਡੱਕੀਆਂ ਜਾਂ ਰੋਕੀਆਂ। ਕੈਮਰੇ ਉੱਪਰ ਲੱਗੇ, ਜਿਹਨੇ ਵੀਰ ਭਰਾ ਨੇ ਦੂਰੋਂ ਆਉਣਾ, ਸਵੇਰ ਦੀ ਆਣ ਕੇ ਚਵਾਈ ਚੈੱਕ ਕਰ ਸਕਦਾ ਕਿੰਨੇ ਵਜੇ ਦੀ ਚਵਾਈ ਹੋਈ। ਜੇ ਇਹਦੇ ਮੁੱਲ ਦੀ ਝੋਟੀ ਦੀ ਗੱਲ ਕਰੀਏ ਤੇ ਮੁੱਲ ਇਹਦਾ 1,60,000 ਰੁਪਏ ਕਰਦੇ, ਪਰ ਐਡੀ ਝੋਟੀ ਵੇਖ ਲਓ, ਇਹਦੇ ਨਾਲ ਦੀਆਂ ਝੋਟੀਆਂ ਆਪਾਂ 2.5 ਲੱਖ 3 ਲੱਖ ਦੀਆਂ ਆਪ ਵੇਚਦੇ ਰਹੇ, ਆਪਾਂ ਕਿਸੇ ਦੀ ਗੱਲ ਨਹੀਂ, ਆਪ ਖੁਦ ਵੇਚਦੇ ਰਹੇ 2.5 ਲੱਖ 3 ਲੱਖ ਦੀਆਂ। ਇਹ ਬਾਜ਼ਾਰ ਵਿੱਚ ਥੋੜੀ ਗਿਰਾਵਟ ਆਈ ਆ 10-20 ਹਜ਼ਾਰ ਦੀ, ਬਾਕੀ ਚੰਗੀ ਮੈਂਹ ਦੀ ਉਨੀ ਕੀ ਹੁੰਦੀ ਆ ਜੀ 5-4 ਹਜ਼ਾਰ 10 ਦੀ। ਜਿਹੜੀਆਂ ਉਹੋ ਜਿਹੀਆਂ ਮਈਆਂ ਉਹਨਾਂ ਦੀ ਕੋਈ 5 10 ਆਖੋ ਵੀ ਬਾਹਲਾ ਫਰਕ ਹੈ ਵੀ ਜੇ ਲੱਖ ਵਾਲੀ 50,000 ਦੀ, ਉਹ ਨਹੀਂ ਫਰਕ ਪੈਂਦਾ। ਹਾਂ, ਇਹ ਚੀਜ਼ ਹੋ ਗਈ ਆ ਵੀ ਜਿਹੜੀ ਡੇਢ ਵਾਲੀ 40 ਦੀ ਹੋ ਗਈ, ਜਿਹੜੀ 2 ਵਾਲੀ 1.90 ਦੀ ਹੋ ਗਈ ਆ, ਸਿਰਫ 10,000 ਦਾ ਮਾਰਜਨ ਦਾ ਫਰਕ ਪਿਆ, ਬਾਹਲਾ ਵੱਡਾ ਫਰਕ ਨਹੀਂ ਪੈ ਗਿਆ ਵੀ ਜੇ ਸਿੱਧੀ ਆ ਗਈ ਲੱਖ ਵਾਲੀ 50 ਤੇ ਸੂਈ ਆ ਗਈ, 2 ਵਾਲੀ ਡੇਢ ਤੇ ਆ ਗਈ, ਤੇ ਆਪਾਂ ਨੂੰ ਭਾਅ ਨਾਲ ਝੋਟੀ ਮਿਲੀ, ਚੰਗੀ ਕੁਆਲਿਟੀ ਚੰਗੀ ਨਸਲ ਵਾਲੀ ਆ। ਥਣ ਥਣ ਬਹੁਤ ਜ਼ਿਆਦਾ ਚੰਗਾ ਲੱਗਾ, ਫੁੱਲ ਹਾਈਟ ਤੇ ਫੁੱਲ ਕੱਦ ਦੀ ਆ, ਕੋਈ ਛੋਟੀ ਝੋਟੀ ਨਹੀਂ ਆ। ਵੇਖੋ ਨਸਾਂ ਨਸਾਂ ਕਿੰਨੀਆਂ, ਝੋਟੀ ਪੰਜਾਂ ਸੱਤਾਂ ਨਾਲ ਹੋਰ ਹੀ ਗੱਲਾਂ ਕਰੂ। ਅੱਜ ਦੀ ਡੇਟ 'ਚ 15 ਕਿਲੋ ਦੁੱਧ ਚਵਾਉਣ ਵਾਲਾ, 1,60,000 ਰੁਪਏ ਰੇਟ, ਮਾਨ ਸਮਾਨ ਫੁੱਲ ਕਰਾਂਗੇ। ਫੁੱਲ ਹਾਈਟ ਦੀ ਲਾਗੇ ਖੜ ਕੇ ਦੱਸ ਦੇਣਾ ਜੋ ਕਿ ਕੋਈ ਛੋਟੀ ਜਾਂ ਛੋਟੀ ਝੋਟੀ ਨਹੀਂ ਹੈਗੀ, ਐ ਕਾਗਜ਼ ਵਰਗੀ ਨਿੰਬੂ ਵਰਗੀ ਪਈ ਆ ਤੇ ਜੈਡ ਬਲੈਕ ਕਾਲੀ ਆ। ਆਉਣਾ ਤੀਜੀ ਝੋਟੀ ਦੀ ਗੱਲ ਕਰਦੇ ਹਾਂ। ਇਹਦਾ ਵੀ ਸਿੰਗ ਕੁਆਲਿਟੀ ਵਿਖਾ ਲਓ, ਓਰੀਜਨਲ ਦੋ ਦੰਦ ਆ, ਚੈੱਕ ਕਰਕੇ ਤਸੱਲੀ ਕਰਕੇ, ਵੀ ਇਹ ਨਹੀਂ ਵੀ ਜੀ ਕਹੀ ਜਾਂਦੇ ਆ ਨਿਕਲੂ ਕੁਛ ਹੋਰ। ਤੇ ਜੇ ਇਹਦੇ ਕੱਦ ਦੀ ਗੱਲ ਕਰ ਲਈਏ, ਇਹਦੀ ਫੁੱਲ ਹਾਈਟ ਆ, ਜਿਹਨੂੰ ਫੁੱਲ ਹਾਈਟ ਆਪਣੇ ਲਾਗੇ ਖੜੇ ਆ ਵੀ ਝੋਟੀ ਤੁਹਾਨੂੰ ਦੱਸੇਗੀ ਵੀ ਹਾਈਟ ਕਿੰਨੀ ਹੈ ਝੋਟੀ ਦੀ। ਵੱਡੇ ਕੱਦ ਕਾਠ ਵੱਡੇ ਢਾਂਚੇ ਦੀ ਆ। ਖੋਲੋ ਪੁੱਤ ਇਹਨੂੰ। ਇਹਦੇ ਵੀ ਨਸਾਂ ਨਸਾਂ ਬਹੁਤ ਜ਼ਿਆਦਾ ਚੱਡੇ ਦੇ ਆ ਤੇ ਲੇਵਾ ਵਿਖਾ ਦੋ, ਸਿੰਗ ਵਾਲੀ ਉਹਦਾ ਲੰਬਾਈ ਤੇ ਚੌੜਾਈ ਤੇ ਕੱਦ ਦੀ ਗੱਲ ਕਰੋ, ਕੱਦ ਤੇ ਐਂਡ ਹੀ ਆ ਜੀ, ਤੋਂ ਵੱਡਾ ਕੱਦ ਨਹੀਂ ਹੋ ਸਕਦਾ। ਫੁੱਲ ਹਾਈਟ, ਜਿਹਨੂੰ ਫੁੱਲ ਹਾਈਟ ਕਹਿ ਲਓ। ਇਹ ਅੱਗੋਂ ਦੂਜੀ ਵੱਲ ਝੋਟੀ ਅੱਗੋਂ ਪਤਲੀ ਆ ਝੋਟੀ, ਬਿਲਕੁਲ ਐ ਬਰੀਕ ਚਮੜੀ ਦੀ, ਬਰੀਕ ਨਸਲ ਵਾਲੀ, ਬਰੀਡ ਵਾਲੀ ਆ ਕੱਟੀ, ਬਰੀਡ ਵਾਲੀ ਤਾਂ ਏਡੀ ਪੈਦਾ ਹੋ ਗਈ ਆ ਦੋਂਦੀ ਕੱਟੀ। ਇਹ ਬਰੀਡ ਵਾਲੀ ਕੱਟੀ ਆ ਬਿਲਕੁਲ ਬਰੀਡ ਵਾਲੀ, ਬਿਲਕੁਲ ਛੋਟੇ ਸਿੰਗ ਦੀ, ਗਰਦਨ ਬਿਲਕੁਲ ਪਤਲੀ, ਲੰਬਾਈ ਵੇਖੋ ਝੋਟੀ ਦੀ ਕਿੰਨੀ ਆ, ਬਹੁਤ ਜ਼ਿਆਦਾ ਲੰਬਾਈ ਆ। ਐ ਹਾਥੀ ਦੇ ਵਿੱਚ ਵੀ ਜੇ ਮੰਨ ਕੇ ਚੱਲੋ ਇਹਨੂੰ ਪਾਉਣਾ ਪਊ ਤੇ ਮਗਰ ਫੱਟਾ ਫੱਟਾ ਨਹੀਂ ਪੈਂਦਾ, ਬੇਸ਼ੱਕ ਰੱਸਾ ਪਾਉਣਾ ਪਏ ਪਛਾਣ ਪਏ ਪਿੱਛੇ ਕਰਕੇ। ਇਹ ਐਡੀ ਝੋਟੀ ਦੀ ਲੰਬਾਈ, ਐਡੀ ਠੰਡੀ ਸੀਲ, ਐਡੀ ਕਰਮਾਂ ਵਾਲੀ ਦੀ ਚਾਹੀ ਤੇ ਵੇਖੋ ਥਣ ਵੇਖੋ ਕਿਹੜਾ ਲੱਗਾ ਉਹਨੂੰ, ਦੋਂਦੀ ਆ ਜੇ ਮੂੰਹ।
ਇਹਦੀ ਤੁਹਾਨੂੰ ਇੱਕ ਖਾਸੀਅਤ ਦੱਸ ਦਿੰਦੇ ਆ ਵੀ ਝੋਟੀ ਦਾ ਕੱਟੀ ਸੀ, ਉਹ ਬੱਚਾ ਮਰ ਗਿਆ, ਉਹ ਵੇਖੋ ਉਹਦਾ ਸਿਰ ਬਣਾਇਆ, ਤਾਜੀ ਝੋਟੀ ਸੂਈ ਆ। ਬੱਚਾ ਮਰ ਗਿਆ, ਤਾਜੀ ਸੂਈ, ਮੂਹਰੇ ਤੇ ਮਿਲਦੀ ਆ। ਇੱਕ ਡੰਗ ਚੋ ਲੇ ਭਾਈ ਇਹਨੂੰ, ਛੇ ਡੰਗ ਚੋ ਲੇ, ਇੱਕ ਡੰਗ ਦੋ ਡੰਗ ਤੇ ਚਵਾ ਹੀ ਦਿੰਦੇ, ਮੈਂ ਛੇ ਡੰਗ ਚੋ ਲੇ ਮੈਂਹ ਨੂੰ ਮੇਰੀ ਲਗਾਤਾਰ ਬਿਨਾਂ ਚਵਾਈ ਤੋਂ। ਦੋਂਦੀ ਕੱਟੀ ਆ, ਕੰਡਾ ਆਪਣਾ ਵੀਰ ਘਰੋਂ ਲੈ ਆਏ, ਲੀਟਰ ਘਰੋਂ ਲੈ ਆਏ, 15 ਕਿਲੋ ਦੁੱਧ ਚੋਣ ਵਾਲਾ ਇਹਦੇ ਥੱਲੇ ਤਿਆਰ ਹੋਊ, ਹਾਜ਼ਰ ਹੋਊ, 15 ਕਿਲੋ ਕੰਡੇ ਵਾਲਾ ਦੁੱਧ। ਕਹਿਣ ਦੀਆਂ ਗੱਲਾਂ ਨਹੀਂ, ਤਸੱਲੀ ਕਰਾ ਲਾਂਗੇ ਫੁੱਲ ਇੱਥੇ। ਦੋ ਦੰਦ ਕੱਟੀ ਆ, ਲੇਵਾ ਵੇਖ ਲਓ ਕੀ ਲੱਗਾ, ਅਡਰ ਵੇਖ ਲਓ ਤੇ ਨਾੜਾਂ ਵਾਲਾ ਚੱਡਾ ਜੀ, ਨਾੜਾਂ ਵਾਲਾ ਝੋਟੀ ਦੀ। ਤੇ ਥਣ ਵੇਖ ਲਓ ਝੋਟੀ ਨੂੰ ਕੀ ਲੱਗਾ। ਤੇ ਸਿੰਗ ਵੇਖੋ ਇਹਦਾ ਕੀ ਲੱਗਾ, ਬਰੀਕ ਸਿੰਗ ਦੀ ਹੈ। ਜੇ ਹਾਈਟ ਦੀ, ਲੰਬਾਈ ਦੀ ਗੱਲ ਕਰ ਲਓ ਤੇ ਸਿਰਾ ਹੀ ਆ ਸਾਰੇ ਪਾਸੋਂ, ਕਿਸੇ ਪਾਸੇ ਹੱਥ ਨਹੀਂ ਧਰਾਉਣ ਵਾਲੀ। ਇਹ ਬੱਚੇ ਲੈਣ ਵਾਲੀ ਝੋਟੀ, ਇਹਨੇ ਬਰੀਡ ਦਾ ਸ਼ੌਂਕ ਨਾਲ ਜਿਹਨੇ ਵੀਰ ਭਰਾ ਨੇ ਕੰਮ ਕਰਨਾ, ਉਹ ਇਹਨੂੰ ਪੰਜ ਸੱਤ ਸੂਏ ਚੋ ਕੇ ਬੱਚੇ ਲੈ ਲੇ, ਝੋਟੀ ਬਹੁਤੇ ਚ ਇਹਨੂੰ ਮੈਂ 3-4 ਲੱਖ ਰੁਪਏ ਦੇਣੀ ਹੈ, ਫਿਰ ਜਿੰਨੇ ਮਰਜ਼ੀ ਝੋਟੀ ਰੁਪਈਆਂ ਦੀ ਵੇਚ ਲੇ। ਬਿਲਕੁਲ ਫੁੱਲ ਹਾਈਟ ਦੀ ਆ, ਲਾਗੇ ਖੜਿਆਂ ਵੀ ਤੁਹਾਨੂੰ ਥੋੜ੍ਹੀਆਂ ਝੋਟੀਆਂ ਘਾਪੜ ਕੇ ਦੱਸੇਗੀ ਵੀ ਲੈ ਵੀ ਝੋਟੀ ਦੀ ਕੋਈ ਹਾਈਟ ਹੈਗੀ ਆ। ਲਓ ਵੀ ਫੁੱਲ ਹਾਈਟ ਦੀ, ਠੰਡੀ ਸੀਲ ਇੰਨੀ, ਬਿਨਾਂ ਬੱਚੇ ਤੋਂ ਭਾਵੇਂ ਚੋ ਲੋ ਤੇ ਭਾਵੇਂ ਇਹਨੂੰ ਮੂਹਰੇ ਤੇ ਰੱਖ ਕੇ ਚੋ ਲੋ। ਡੰਗੋ ਡੰਗ ਚੋ ਲੇ ਮੇਰਾ ਵੀਰ, ਤਸੱਲੀ ਕਰ ਲੇ। 7.5 ਕਿਲੋ ਡੰਗ ਦਾ ਦੁੱਧ ਆਰਾਮ ਨਾਲ ਕੱਢ ਦੂਗੀ, ਆਰਾਮ ਨਾਲ। ਅਜੇ ਇਹਨੂੰ 10 ਦਿਨ ਦੀ ਸੂਈ ਆ, ਜਦੋਂ ਮੈਲਾ ਮੈਲਾ ਮਾਰੇਗੀ ਕੁਝ ਹੋਰ ਹੀ ਕਰਾਂਗੇ। ਨਸਾਂ ਵੇਖੋ ਲੇਵੇ ਦੇ ਕੀ ਐ ਜਗਦੀਆਂ ਪੂਰੀਆਂ ਪੂਰੀਆਂ। ਤੇ ਜੇ ਇਹਦੇ ਮੁੱਲ ਦੀ ਗੱਲ ਕਰ ਲਈਏ, ਮੁੱਲ ਇਹਦਾ ਵੀਰ ਜੀ ਫੋਨ ਤੇ ਕਰਾਂਗੇ। ਮੁੱਲ ਇਹਦਾ ਕੋਈ ਬਾਹਲਾ ਵੱਡਾ ਮੁੱਲ ਨਹੀਂ ਹੈਗਾ ਵੀ 2 ਲੱਖ 180, 170 ਵਾਲਾ ਕਰਾਂਗੇ ਵੀਰ ਜੀ ਇਹਦਾ ਫੋਨ ਤੇ ਮੁੱਲ, ਕਿਉਂਕਿ ਝੋਟੀ ਦੇ ਸਾਨੂੰ ਉਮੀਦਾਂ ਬਹੁਤ ਨੇ ਭਾਈ। ਜਿੰਨੀ ਮਰਜ਼ੀ ਗਰਮੀ ਆ, ਜੋ ਕੁਛ ਮਰਜ਼ੀ ਆ, ਜਿਹੜੀ 15 ਕਿਲੋ ਦੋਂਦੀ ਕੱਟੀ ਕੱਢਣੀ, ਮੈਨੂੰ ਉਮੀਦਾਂ ਵੀ 17 ਪਲੱਸ ਜਾਏਗੀ। ਤੇ ਇਹਦਾ ਰੇਟ ਜਿਹੜਾ ਵੀਰ ਜੀ ਫੋਨ ਤੇ ਕਰਾਂਗੇ। ਸੌਦਾ ਕਰਨ ਤੋਂ ਪਹਿਲਾਂ ਵੀਰ ਜੀ ਨੂੰ ਦੋ ਡੰਗ ਤੇ ਨਾਲ ਤਸੱਲੀ ਕਰ ਲੇ, ਫਿਰ ਸਾਡੇ ਨਾਲ ਕੋਈ ਸੌਦਾ ਕਰ ਲੇ। ਭੂਰ ਛੱਟਾ ਕੇ ਹਰ ਚੀਜ਼ ਦੀ ਗਰੰਟੀ ਹੋਏਗੀ। ਬਾਕੀ ਅੱਗੇ ਵੀਰ ਜੀ ਤੁਸੀਂ ਸੇਵਾ ਤੁਸੀਂ ਕਰਨੀ ਪਈ, ਸਾਡੇ ਘਰੇ ਬੇਸ਼ੱਕ ਤਸੱਲੀ ਕਰਕੇ ਲੈ ਜਾਓ। ਆਹ ਵੀਰ ਜੀ ਦੁਬਾਰਾ ਫੇਰ ਮੱਝਾਂ ਵਿਖਾ ਦਿਓ, ਕਿਉਂਕਿ ਗਰਮੀ ਗਰਮੀ ਬਹੁਤ ਹੈ, ਵੀਡੀਓ ਥੋੜੀ ਛੋਟੀ ਬਣਾਵਾਂਗੇ, ਵੱਡੀ ਨਹੀਂ ਬਣਾਉਂਦੇ ਜੀ ਅੱਜ। ਇੱਕ ਵਾਰੀ ਜਰਨਾ ਵਿਖਾ ਤੇ ਬੱਚੇ ਵਿਖਾ ਦਿਓ ਫੇਰ। ਤਿੰਨ ਹੀ ਪਸ਼ੂ ਆ ਜੀ ਆਪਣੇ ਫਾਰਮ ਦੇ। ਕੁਝ ਹੋਰ ਮੱਝਾਂ ਦਾ ਲੋਡ ਆ ਰਿਹਾ ਵਾ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ। ਇੱਕ ਉਹ ਝੋਟੀ ਦਾ ਬੱਚਾ ਜੀ ਬਿਲਕੁਲ ਤਾਜ਼ਾ, ਜਿਹੜੀ 1 ਨੰਬਰ ਵਾਲੀ ਝੋਟੀ ਦਾ ਬੱਚਾ ਖੋਲੋ, ਬਿਲਕੁਲ ਤਾਜ਼ਾ, ਕੋਈ ਵੱਡਾ ਬੱਚਾ ਨਹੀਂ, ਕੋਈ ਓਹਲਾ ਨਹੀਂ ਰੱਖਾਂਗੇ, ਹਰ ਚੀਜ਼ ਦਾ ਸਾਹਮਣੇ ਜੀ। ਬਿਲਕੁਲ ਤਾਜ਼ਾ ਬੱਚਾ ਨਾ ਬੇਟਾ, ਬਿਲਕੁਲ ਤਾਜ਼ਾ ਬੱਚਾ, 16 ਕਿਲੋ ਦੁੱਧ ਹੈ, ਆਰਾਮ ਨਾਲ ਚੋਣ ਵਾਲਾ। ਤੇ ਸਰਪੰਚ ਡੇਅਰੀ ਫਾਰਮ ਤੇ ਆਓ, ਇੱਕ ਡੰਗ ਨਹੀਂ, ਤਿੰਨ ਤਿੰਨ ਡੰਗ ਬੇਸ਼ੱਕ ਤਸੱਲੀਆਂ ਕਰਕੇ, ਰਹਿਣ ਸਹਿਣ ਦੀ ਸੁਵਿਧਾ ਪੂਰੀ ਆ ਜੀ। ਤੇ ਤੁਹਾਨੂੰ ਐਡਰੈਸ ਤੇ ਫੋਨ ਨੰਬਰ ਦੱਸ ਦਿੰਦੇ ਆ, ਕੋਈ ਗਰਮੀ ਗਰਮੀ ਬਹੁਤ ਹੈ ਜੀ ਬਾਈ ਜੀ ਅੱਜ। ਤੁਸੀਂ ਦੱਸਿਓ ਤੁਹਾਡੇ ਇਲਾਕੇ 'ਚ ਮੀਂਹ ਮੀਂਹ ਪਿਆ ਕਿ ਨਹੀਂ, ਕਮੈਂਟ ਕਰਕੇ ਦੱਸਿਓ ਵੀਰ ਜੀ ਵਿੱਚ ਸੋਹਣੇ ਸੋਹਣੇ।
ਪਿੰਡ ਹੈ ਜੀ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਧਿਆਨਪੁਰ ਕੋਟਲੀ, ਨੇੜੇ ਡੇਰਾ ਬਾਬਾ ਨਾਨਕ। ਬਟਾਲਾ ਸ਼ਹਿਰ ਆਪਾਂ ਨੂੰ ਤਾਂ 22 ਕਿਲੋਮੀਟਰ ਪੈ ਜਾਂਦਾ, ਅੰਮ੍ਰਿਤਸਰ ਆਪਾਂ ਨੂੰ 35 ਕਿਲੋਮੀਟਰ, ਡੇਰਾ ਬਾਬਾ ਨਾਨਕ 10 ਕਿਲੋਮੀਟਰ, 15 ਕਿਲੋਮੀਟਰ ਕਲਾਨੌਰ ਆ ਜੀ। ਪਿੰਡਾਂ ਸ਼ਹਿਰਾਂ ਵੱਡਿਆਂ ਤਾਂ ਨਾਂ ਲੈਂਦੇ, ਵੀਰਾਂ ਭਰਾ ਨੂੰ ਪਤਾ ਲੱਗ ਜਾਂਦਾ ਵੀ ਪਿੰਡ ਆਪਣਾ ਭੋਲੇਕੀ। ਜੇ ਨਹੀਂ ਵੀਰ ਭਰਾ ਪਤਾ ਲੋਕੇਸ਼ਨ ਜੀ, ਸਰਪੰਚ ਡੇਅਰੀ ਫਾਰਮ ਦੀ ਲੋਕੇਸ਼ਨ ਭਰ ਕੇ ਤੁਸੀਂ ਇੱਥੇ ਵੀ ਜੀ ਆ ਸਕਦੇ ਜੀ। ਫੋਨ ਨੰਬਰ ਆਪਣਾ ਜੀ 95016 ਤੇ 58050। ਨਵਾਂ ਲੋਡ ਫੇਰ ਆ ਰਿਹਾ ਜੀ। ਸਾਰੇ ਵੇਖਣਾ ਵੀਰਾਂ ਭਰਾਵਾਂ ਨੂੰ ਪਿਆਰ ਸਤਿ ਸ੍ਰੀ ਅਕਾਲ ਜੀ। ਚੈਨਲ ਆਪਣਾ ਵੱਧ ਤੋਂ ਵੱਧ ਲਾਈਕ ਕਮੈਂਟ ਜਰੂਰ ਵੀਰ ਜੀ ਸੋਹਣੇ ਸੋਹਣੇ ਕਰਿਆ ਕਰੋ ਤੇ ਸ਼ੇਅਰ ਵੀ ਜੀ ਜਰੂਰ ਕਰਿਆ ਕਰੋ। ਸਾਰੇ ਵੇਖਣਾ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।